ਨਾਲ ਹੋ ਜੋ ਜੀ ਸੋ ਧਿਆਨ ਰੱਖਿਓ ਅੱਜ ਇਹ ਦੋ ਦਿਨ ਨੇ ਪਾਰਟੀਆਂ ਵਾਲੇ ਵੀ ਆਪਣਾ ਪ੍ਰੋਗਰਾਮ ਕਰ ਰਹੇ ਨੇ ਆਪਾਂ ਕਿਸੇ ਨਾਲ ਮੋਜਣਾ ਤੁਹਾਡੇ ਸਾਰਿਆਂ ਨਾਲ ਜੁੜੂਸ ਬਾਬਾ ਮਿਹਰ ਦਾ ਹੱਥ ਫਾੜਨੇ ਰੱਖਣਗੇ ਅੱਜ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਦਿਹਾੜਾ ਅੱਜ ਮਨਾਇਆਗਾ ਉਹਨਾਂ ਦੇ ਵੰਸ਼ ਦੇ ਵਿੱਚੋਂ ਸਰਦਾਰ ਗੋਵਿੰਦ ਸਿੰਘ ਜੀ ਜਿਹੜੇ ਤੋਂ ਉਮੀਦਵਾਰ ਵੀ ਨੇਗੇ ਤੇ ਅੱਜ ਇਲੈਕਸ਼ਨ ਦਾ ਜਿਹੜੀ ਲਾਸਟ ਦੇਣਾ ਸਾਰੀਆਂ ਪਾਰਟੀਆਂ ਆਪੋ ਆਪਣਾ ਲੱਗੀਆਂ ਹੋਊਗਾ ਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਫੈਸਲਾ ਸੀ ਵੀ ਨਹੀਂ ਇਲੈਕਸ਼ਨ ਲਾਉਣਾ ਜਿਹੜੀ ਜਿਮਣੀ ਚੋਣ ਚਾਰੇ ਸੀਟਾਂ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਦੇਖੋ ਕਾਂਗਰਸ ਦਾ ਸੰਤਾਪ ਵੀ ਆਪਾਂ ਹੜਾਇਆ ਝਾੜੂ ਦੇ ਵੀ ਆਪਾਂ ਦੇਖਿਆ ਜਿਹੜੀ ਲੰਘੇ ਤਿੰਨ ਸਾਲ ਆਪਣੇ ਕਾਰਜਗਾਰੀ ਤੇ ਜਿਹੜੀ ਪੰਥਕ ਗੱਲ ਆ ਉਥੇ ਸਾਰਿਆਂ ਨੂੰ ਅਪੀਲ ਆ ਵੀ ਆਪਾਂ ਹਰਾਲ ਮਿਲ ਕੇ ਜਿਹਾ ਦੇਖਾ ਦੇ ਇੱਕ ਮੰਚ ਤੇ ਦੇਖਣ ਨੂੰ ਮਿਲ ਲਗੇ ਸ਼ੋਅ ਨੂੰ ਕਲਚਰ ਕੇਂਦਰ ਸੋ ਦੇਖੋ ਸੂਰ ਧਾਰ ਮਿਕਸ ਮਾਗਮਾ ਉੱਥੇ ਮੱਥਾ ਟੇਕਣ ਆਏ ਆ ਸਾਰੇ ਤੇ ਪਹਿਲੇ ਕਮੈਂਡ ਦਾ ਫੈਸਲਾ ਜਾਂ ਤੁਹਾਡਾ ਇੱਥੇ ਹਲਕਾ ਲੈਣ ਦਾ ਫੈਸਲਾ ਨਹੀਂ ਦੇਖੋ ਮੈਂ ਮੱਥਾ ਟੇਕਣ ਆਇਆ ਤੁਹਾਡੇ ਸਾਹਮਣੇ ਮੈਂ ਸਾਰੇ ਹੀ ਆਏ ਹੋਣਗੇ ਤੇ ਸਾਰੀਆਂ ਪਾਰਟੀਆਂ ਦੇ ਨਹੀਂ ਨਹੀਂ ਸਮਰਥਨ ਦੇਣ ਦਾ ਫੈਸਲਾ ਜਿਹੜਾ ਹੈ ਫੈਸਲਾ ਕਾਹਲੀ ਦਲ ਦਾ ਤੁਹਾਡਾ ਜਿਹੜਾ ਪੱਤਰ ਤੇ ਹਲਕਾ ਬਦਲ ਕੇ ਫੈਸਲਾ ਨਹੀਂ ਦੇਖੋ ਜਿਹੜਾ ਉਮੀਦਵਾਰ ਕਿਸੇ ਨੂੰ ਕੋਈ ਚੰਗਾ ਲੱਗਦਾਗਾ ਉਹ ਕਿਸੇ ਦੇ ਹੱਕ 'ਚ ਵੀ ਦੇਖੋ ਕਹਿ ਸਕਦਾਗਾ ਆ ਕਹਿ ਸਕਦੇ ਕਿਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਾਂ ਉਹਨਾਂ ਦੀ ਪਾਰਟੀ ਦੀ ਕਾਰਜਸ਼ੈਲੀ ਦੇ ਵੀ ਖਰਾਬ ਬੋਲਿਓ ਠੀਕ ਹੈ ਕਾਂਗਰਸ ਦੇ ਵੀ ਖਰਾਬ ਬੋਲਿਓ ਤੇ ਫਿਰ ਜਦੋਂ ਆਪਾਂ ਸੰਧੂ ਦੇ ਹੱਕ 'ਚ ਖੜੀ ਗਏ ਤਾਂ ਫਿਰ ਆਪਾਂ ਨੂੰ ਜਨਤਕ ਐਲਾਨ ਕਰਨ ਦੇ ਵਿੱਚ ਕਿੱਥੇ ਝਿਸ ਗਰਾ ਰਹੀ ਹੈ ਨਹੀਂ ਨਹੀਂ ਜਨਤਕ ਐਲਾਨ ਨਹੀਂ ਮੈਂ ਤਾਂ ਧਾਰਮਿਕ ਸਮਾਗਮ ਤੇ ਆਪਾਂ ਯਾਰ ਸਾਰੇ ਪਹੁੰਚੇ ਆਂਗੇ ਜੀ ਜੀ ਧੰਨਵਾਦ ਬੱਜਟ ਕੱਟ ਖੜੇ ਰਹਿ ਰਹੇ ਨੇ ਨਾਲ ਹੋ ਜੋ ਜੀ ਸੋ ਧਿਆਨ ਰੱਖਿਓ ਅੱਜ ਦੇ ਦੋ ਦਿਨ ਨੇ ਪਾਰਟੀਆਂ ਵਾਲੇ ਵੀ ਆਪਣਾ ਪ੍ਰੋਗਰਾਮ ਕਰ ਰਹੇ ਨੇ ਆਪਾਂ ਕਿਸੇ ਨਾਲ ਉਹ ਜਣਾ ਤੁਹਾਡੇ ਸਾਰਿਆਂ ਦੇ ਸੰਯੁਗ ਦੇ ਨਾਲ ਗੁਰੂ ਸਾਹਿਬਾ ਮਿਹਰ ਦਾ ਹੱਥ ਸਾਡੇ ਤੇ ਰੱਖਣਗੇ ਅੱਜ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਦਿਹਾੜਾ ਅੱਜ ਮਨਾਇਆ ਗਿਆ ਉਹਨਾਂ ਦੇ ਵੰਸ਼ ਦੇ ਵਿੱਚੋਂ ਸਰਦਾਰ ਗੋਵਿੰਦ ਸਿੰਘ ਜੀ ਜਿਹੜੇ ਤੋਂ ਉਮੀਦਵਾਰ ਵੀ ਨੇਗੇ ਤੇ ਅੱਜ ਇਲੈਕਸ਼ਨ ਦਾ ਜਿਹੜੀ ਲਾਸਟ ਦਿਨ ਆ ਸਾਰੀਆਂ ਪਾਰਟੀਆਂ ਆਪੋ ਆਪਣਾ ਲੱਗੀਆਂ ਹੋਊਗਾ ਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਫੈਸਲਾ ਵੀ ਨਹੀਂ ਇਲੈਕਸ਼ਨ ਲੜਨਾ ਜਿਹੜੀ ਜਿਮਨੀ ਚੋਣ ਚਾਰੇ ਸੀਟਾਂ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਦੇਖੋ ਕਾਂਗਰਸ ਦਾ ਸੰਤਾਪ ਵੀ ਆਪਾਂ ਹਟਾਇਆ ਝਾੜੂ ਦੇ ਵੀ ਆਪਾਂ ਦੇਖਿਆ ਜਿਹੜੀ ਲੰਘੇ ਤਿੰਨ ਸਾਲ ਆਪਣੇ ਚਾਰ ਜਗਾਰੀ ਤੇ ਜਿਹੜੀ ਪੰਥਕ ਗੱਲ ਆ ਉਥੇ ਸਾਰਿਆਂ ਨੂੰ ਅਪੀਲ ਆ ਵੀ ਆਪਾਂ ਵਰਾਲ ਮਿਲ ਕੇ ਜਿਵੇਂ ਇੱਕ ਮੰਚ ਤੇ ਦੇਖਣ ਨੂੰ ਮਿਲ ਲਗੇ ਸੋਨ ਕਲਰ ਦੇ ਅੰਦਰ ਸਰ ਦੇਖੋ ਸੋਹਤਾਰ ਮਿਕਸ ਮਾਗਮਾ ਉਥੇ ਮੱਥਾ ਟੇਕਣ ਆਏ ਆ ਸਾਰੇ ਤੇ ਹਾਈਲ ਮਾਰਦਾ ਫੈਸਲਾ ਜਾਂ ਤੁਹਾਡਾ ਇੱਥੇ ਹਲਕਾ ਲੈਵਲ ਦਾ ਫੈਸਲਾ ਹੈ ਨਹੀਂ ਦੇਖੋ ਮੈਂ ਮੱਥਾ ਟੇਕਣ ਆਇਆ ਤੁਹਾਡੇ ਸਾਹਮਣੇ ਮੈਂ ਸਾਰੇ ਹੀ ਆਏ ਹੋਣਗੇ ਤੇ ਸਾਰੀਆਂ ਪਾਰਟੀਆਂ ਦੇ ਨਹੀਂ ਨਹੀਂ ਨ ਸਮਰਥਨ ਦੇਣ ਦਾ ਫੈਸਲਾ ਲੈਣਾ ਹੈ ਨਾ ਕਿਸਨਾ ਕਾਦੀ ਰਲਦਾ ਹੈ ਜੇ ਤੁਹਾਡਾ ਜਿਹੜਾ ਪੱਤਰ ਤੇ ਹਲਕਾ ਪੱਤਰ ਤੇ ਫੈਸਲਾ ਹੈ ਦੇਖੋ ਜਿਹੜਾ ਉਮੀਦਵਾਰ ਕਿਸੇ ਨੂੰ ਕੋਈ ਚੰਗਾ ਲੱਗਦਾਗਾ ਉਹ ਕਿਸੇ ਦੇ ਹੱਕ 'ਚ ਵੀ ਦੇਖੋ ਕਹਿ ਸਕਦਾਗਾ ਆਪਾਂ ਕਹਿ ਸਕਦੇ ਕਿਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਾਂ ਉਹਨਾਂ ਦੀ ਪਾਰਟੀ ਦੀ ਕਾਰਜ ਸ਼ੈਲੀ ਦੇ ਵੀ ਖਰਾਬ ਬੋਲਿਓ ਠੀਕ ਹੈ ਜੀ ਕਾਂਗਰਸ ਦੇ ਵੀ ਖਰਾਬ ਬੋਲਿਓ ਤੇ ਫਿਰ ਜਦੋਂ ਆਪਾਂ ਸੰਧੂ ਦੇ ਹੱਕ 'ਚ ਖੜੀ ਗਏ ਤਾਂ ਫਿਰ ਆਪਾਂ ਨੂੰ ਜਨਤਕ ਐਲਾਨ ਕਰਨ ਦੇ ਵਿੱਚ ਕਿੱਥੇ ਝਿਜਕਾ ਰਹੀ ਹੈ ਨਹੀਂ ਨਹੀਂ ਜਨਤਕ ਐਲਾਨ ਨਹੀਂ ਮੈਂ ਤਾਂ ਧਾਰਮਿਕ ਸਮਾਗਮ ਤੇ ਆਪਾਂ ਯਾਰ ਸਾਰੇ ਹੀ ਪਹੁੰਚੇ ਆਂਗੇ ਜੀ ਜੀ ਧੰਨਵਾਦ